ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਜੀ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਕਿਤੇ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਦੋ ਟਾਈਮ ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ। ਅੱਜ ਦੀ ਵਿਜ਼ਿਟ ਪਿੰਡ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਾ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਤੇ ਪੰਨੂ ਸਾਹਿਬ ਦੇ ਕੋਲ ਪਹੁੰਚ ਚੁੱਕੇ, ਕਰੀਏ ਗੱਲਬਾਤ। ਪੰਨੂ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਥੋੜਾ ਜਿਹਾ ਤੁਸੀਂ ਹਨੇਰਾ ਕਰਤਾ ਸਾਨੂੰ।
ਸੰਧੂ ਸਾਹਿਬ, ਡੰਗਰ ਢੋਣ ਵਾਲੇ ਇਹ, ਲਿਆਉਣ ਵਾਲੇ ਹੀ।
ਲਓ ਭਾਈ ਸੱਜਣੋ, ਅਜੇ ਗੱਡੀ ਦੇ ਉੱਤੋਂ ਲਾਹ ਕੇ ਹਟੇ ਆ ਤੇ ਹਨੇਰਾ ਆ ਗਿਆ, ਚਲੋ ਕੋਈ ਗੱਲ ਨਹੀਂ। ਉਧਰੋਂ ਚੰਦ ਵੀ ਮਾਮਾ ਜਿਹੜਾ ਆ ਗਿਆ ਹੈ ਤੇ ਥੋੜਾ ਹਨੇਰਾ ਆ ਗਿਆ ਸਾਨੂੰ, ਕੋਈ ਗੱਲ ਨਹੀਂ। ਤੇ ਥੋੜਾ ਆਪਾਂ ਜਲਦੀ ਡਿਟੇਲ ਦਈਏ, ਐਡਰੈਸ ਦੱਸੀਏ ਭੈਣ ਭਰਾਵਾਂ ਨੂੰ।
ਨੌਸ਼ਹਿਰਾ ਪੰਨੂਆਂ।
ਹਾਂਜੀ।
ਪਿੰਡ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਆ।
ਹਾਂਜੀ।
ਤੇ ਮੋਬਾਈਲ ਨੰਬਰ?
9915686553।
ਠੀਕ ਆ। ਆ ਇੱਥੋਂ ਡਿਟੇਲ ਕਰੀਏ, ਕਿਦਣ ਦੀ ਮੈਂ ਸੂਈ, ਕਿੰਨਵਾਂ ਸੂਆ ਹੈ?
ਵੀਰ ਜੀ, ਇਹ ਪਰਸੋਂ ਸੂਈ ਆ।
ਹਾਂ।
ਠੀਕ ਆ।
ਹਾਂਜੀ।
ਪਰਸੋਂ ਸੂਈ ਆ, ਅੱਜ ਤੀਜਾ ਦਿਨ ਸੂਈ ਨੂੰ ਹੋ ਗਿਆ। 11 ਲੀਟਰ, 11 ਲੀਟਰ
ਆ। ਮਗਰ ਕੀ ਜੁਗਾੜ ਲਾਈ ਬੈਠੀ ਆ, ਹਨਾ?
ਵੇਖੋ ਜੀ।
ਬੜਾ ਜਗ੍ਹਾ ਪੂਰਾ ਲਾਈ ਬੈਠੀ।
ਠੰਡੀ ਧੀਰੀ ਵੀਰ ਜੀ, ਠੰਡੀ ਧੀਰੀ ਆ, ਵੇਖੋ।
ਥਣ ਤੇ ਚਲੋ ਹਨੇਰਾ ਆ ਗਿਆ, ਕੋਸ਼ਿਸ਼ ਕਰਦੇ ਤੁਹਾਨੂੰ ਸਾਰੀ।
ਇਹ ਵੀ ਜੀ, ਇਹ ਵੀ।
ਤੇ ਆਹ ਬੱਚਾ ਆ ਗਿਆ ਨਾ ਮਗਰ।
ਹਾਂਜੀ, ਹਾਂਜੀ।
ਤੇ ਖੋਲ ਕੇ ਤੋਰਾ ਚੈੱਕ ਕਰੀਏ, ਮੈਂ ਹਨੇਰਾ ਹੋਣ ਕਰਕੇ ਨਾ ਆਪਾਂ ਵੀਡੀਓ ਥੋੜੀ ਜਲਦੀ ਬਣਾ ਦਈਏ, ਕਿਉਂਕਿ ਦਿਨ ਹੋਵੇ ਤੇ ਫਿਰ ਲੰਮਾ, ਫਿਰ ਜਿੰਨਾ ਮਰਜ਼ੀ ਬਣਾਈ ਜਾਈਏ, ਫਿਰ ਭੈਣ ਭਰਾਵਾਂ ਨੂੰ ਹਨੇਰੇ 'ਚ ਕੋਈ ਪਤਾ ਨਹੀਂ ਲੱਗੂਗਾ ਫਿਰ। ਲਓ ਸੱਜਣੋ, ਕੱਦ ਕਾਠ ਪੂਰਾ ਤੇ ਮਗਰ ਤੇ ਵੇਖੋ ਪੂਰਾ ਅਡਰ ਕੁਆਲਿਟੀ ਗਾਂ ਕੋ ਬੰਨੀ ਬੈਠੀ। ਲਾਇਓ ਮੋੜ ਕੇ ਵੀਰ ਜੀ, ਮੋੜ ਲਿਓ। ਕਿੰਨਵਾਂ ਸੂਆ, ਤੀਜਾ?
14-15 ਲੀਟਰ ਦੁੱਧ ਦੀ ਮਾਲਕ ਹੈ ਵੀਰ ਜੀ।
ਕਿੰਨਵਾਂ ਸੂਆ, ਤੀਜਾ?
ਇਹ ਤੀਜੇ ਸੂਏ ਹੈ ਜੀ।
ਲਓ ਜੀ, ਤੀਜਾ ਸੂਆ, ਠੀਕ ਆ। ਤੇ ਪਰਸੋਂ ਦੀ ਸੂਈ ਆ ਤੇ ਬੌਲਾ ਰੈਡੀ ਕਿੰਨਾ ਦੱਸਿਆ ਜੇ?
11 ਲੀਟਰ ਬੌਲਾ ਜੀ ਥੱਲੇ।
11 ਕਿਲੋ। ਤੇ ਮਗਰੋਂ ਤੇ ਅਡਰ ਕੁਆਲਿਟੀ ਸੱਜਣੋ ਦੇਖ ਸਕਦੇ ਜੇ ਆਪੇ ਹੀ, ਕਰਮਾਂ ਵਾਲੀ ਕਿੰਨਾ ਕਿੰਨਾ ਲੇਵਾ ਲਾਈ ਬੈਠੀ ਵੇਖ ਲਓ।
ਇਹ ਠੰਡਾ ਸੁੱਖਣਾ।
ਠੀਕ ਆ।
ਬਰਫ ਆ।
ਬਾਈ ਜੀ, ਕਿੰਨੇ ਦੀ ਦੇ ਦੇਣੀ, ਕੀ ਮੁੱਲ ਆ? ਸਿੱਧੀ ਦੱਸੋ।
ਇਹਦੇ ਕਰਨ ਨੂੰ 75 ਕਰਨਾ। ਇੰਨਾ ਕੀ ਮੁੱਲ ਕਰਨਾ?
ਕਿੰਨਾ ਕੁ?
72,000 ਦੀ ਦੇ ਦੇ।
ਹਾਂ, ਨਹੀਂ, ਘੱਟ ਵੱਧ ਨਹੀਂ।
ਘੱਟ ਵੱਧ ਨਹੀਂ।
ਲਓ ਜੀ ਸੱਜਣੋ।
ਛੋੜ ਛੱਪਾ ਜਿਹੜਾ 150 ਕਰਾਂਗੇ।
ਆ ਦੂਜੇ ਨੰਬਰ ਤੇ ਆ ਗਈ ਵਹਿੜ।
ਹਾਂਜੀ।
ਕਿੰਨਵਾਂ ਸੂਆ?
ਇਹ ਵੀ ਆ, ਵੇਖੋ ਜੀ।
ਢਿੱਲ ਢੁੱਲ ਬਾਹਲੀ ਚੰਗੀ ਆ।
ਆ ਵੇਖੋ ਜੀ।
ਲਓ ਜੀ, ਵਾਕਈ ਢਿੱਲ ਬੜੀ ਹੈ ਨਾ।
ਢਿੱਲ ਢੁੱਲ ਬੜੀ ਆ।
ਪੂਛ ਚੁੱਕ ਕੇ ਵਿਖਾਓ ਮਾੜੀ ਜੀ।
ਹਾਂ।
ਲਓ ਜੀ।
ਠੰਡੀ ਧੀਰੀ ਵੀ ਆ।
ਥਣ ਥੁਣ ਬਹੁਤ ਆ ਰਹੇ ਹੈ ਨਾ।
ਠੰਡੀ ਧੀਰੀ।
ਦਿਨ 8 ਲੈ ਜੂ।
ਦਿਨ 10 ਲੈ ਜੂ ਜੀ।
ਖੋਲ ਕੇ ਤੋਰਾ ਚੈੱਕ ਕਰਾਈਏ। ਲਓ ਭਾਈ, ਸੂਆ ਦੂਜਾ।
ਦੂਜਾ। ਦੂਜੇ ਸੂਏ ਵਹਿੜ।
ਲਓ ਜੀ, ਦੂਜਾ ਸੂਆ ਤੇ ਵਹਿੜ ਡੱਬੀ ਆ, ਠੀਕ ਆ। ਥਣ ਥੁਣ ਬੜਾ ਸੋਹਣਾ ਲੱਗਾ, ਕਾਲੇ ਥਣ ਚਾਰੇ ਬਹੁਤ ਕੰਮ ਦੇ ਲੱਗੇ ਆ।
ਤੇ ਪੂਰੀ ਸੋਹਣੀ ਆ ਵਹਿੜ, ਜਿੰਨੀ ਵੀ ਹੈਗੀ ਅਡਰ ਕੁਆਲਿਟੀ ਬੜੀ ਸਾਫ਼ ਆ। ਠੀਕ ਹੈ ਜੀ। ਲਓ ਜੀ, ਤੋਰਾ ਤੂਰਾ ਕਰ ਲਓ ਚੈੱਕ। ਠੀਕ ਆ, ਲਾਇਓ ਮੋੜ ਕੇ ਜੀ। ਲਓ ਜੀ, ਬਾਕੀ ਲੰਬੀ ਲੰਬੀ ਪੂਰੀ। ਲਓ ਜੀ, ਲਓ ਸੱਜਣੋ, ਸੋਹਣੀ ਆ ਜਿੰਨੀ ਵੀ ਹੈਗੀ ਆ, ਮੁੱਲ ਜਾਇਜ਼ ਹੀ ਹੁੰਦਾ ਇਸ ਵੀਰ ਦਾ। ਠੀਕ ਹੈ ਜੀ। ਤੇ ਪੰਨੂ ਸਾਹਿਬ, ਫਿਰ ਕੀ ਲੈ ਦੇਣ ਦਾ?
ਨਹੀਂ, ਮੁੱਲ ਕਰਨ ਨੂੰ 35,000 ਕਰਾ ਲਈਏ।
ਹਾਂਜੀ।
ਦੇ ਲੈ 31,000 ਦੀ ਦੇ।
ਹਾਂ ਨਾ, ਠੀਕ ਆ, ਠੀਕ ਆ, ਬਿਲਕੁਲ ਵਧੀਆ ਰੇਟ ਤੁਹਾਡੇ। ਤੇ ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਵੀ ਵੀਰ ਜੀ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ।
ਨੀਲੀ ਦਾ ਮਗਰ ਬੱਚਾ ਆ ਗਿਆ?
ਹਾਂ, ਹਾਂ।
ਕੱਟਾ ਆ ਗਿਆ ਹਨਾ, ਪਿਓਰ ਨੀਲੀ ਦਾ।
ਨੀਲੀ ਦਾ।
ਤੇ ਦੁੱਧ ਰੈਡੀ ਕਿੰਨਾ ਹੋਊ?
ਰੈਡੀ ਦੁੱਧ ਇਹਦੇ
ਲਓ ਵੀ ਸੱਜਣੋ, ਬੱਚਾ ਵੇਖ ਲਓ, ਪਿਓਰ ਨੀਲੀ ਰਾਵੀ ਦਾ ਜੇ ਇਹਦੇ ਮਗਰ। 11 ਕਿਲੋ?
11 ਕਿਲੋ।
ਠੀਕ ਆ। ਲਓ ਜੀ।
ਬੱਚੇ ਕਰਕੇ ਕਾਹਲੀ ਪੈਂਦੀ ਆ।
ਹਾਂਜੀ।
ਬੱਚੇ ਕਰਕੇ।
ਫਿਰ ਡੰਗਰ ਆਇਆ ਹੁੰਦਾ ਨਾ ਪਸ਼ੂ।
ਠੰਡੀ ਧੀਰੀ, ਚੋਣ ਚਾਣ ਠੰਡੀ ਧੀਰੀ।
ਚੋਣ ਪੋਲੀ ਰੂੰ ਵਰਗੀ।
ਰੂੰ ਵਰਗੀ।
ਠੀਕ ਆ, ਫਿਰ ਆਏ ਆ ਨਾ ਪਸ਼ੂ, ਆਉਣ ਕਰਕੇ ਵੀ ਥੋੜਾ ਜਿਹਾ
ਆਉਣ ਕਰਕੇ ਲਾਏ ਅੱਜ, ਲੈ ਆਏ ਅੱਜ।
ਹਾਂ, ਅਜੇ ਤੇ ਚਲੋ ਸਾਨੂੰ ਹਨੇਰਾ ਤਾਂ ਨਹੀਂ ਹੋ ਗਿਆ, ਲਾਹ ਕੇ ਹਟੇ ਜੀ। ਇੱਕ ਵਾਰ ਰੋਕਿਓ ਮਾੜੀ ਜੀ, ਖੜਾਇਓ। ਲਓ, ਅਡਰ ਕੁਆਲਿਟੀ ਦਿਖਾ ਦਈਏ। ਲਓ ਸੱਜਣੋ, ਅਡਰ ਕੁਆਲਿਟੀ ਦੇਖ ਲਓ। ਠੀਕ ਹੈ ਜੀ। ਥਣ ਥੁਣ ਬਹੁਤ ਸੋਹਣਾ ਲੱਗਾ ਕੰਮ ਦਾ ਇਹਨੂੰ ਵੀ। ਬੰਨ੍ਹ ਦੋ ਵੀਰ ਜੀ। ਲਓ ਜੀ, ਬਾਕੀ ਕੱਦ ਵੱਡਾ ਜੀ। ਠੀਕ ਆ, ਜਿੰਨੀ ਕੁ ਹੈਗੀ ਸੋਹਣੀ ਮਹਿੰ। ਲਓ ਜੀ, ਅਡਰ ਕੁਆਲਿਟੀ ਐ, ਲੇਵਾ ਪੱਧਰ ਜੀ, ਇੱਕੋ ਜਿਹਾ। ਲਓ ਜੀ, ਇਹ ਕਿੰਨੇ ਦੀ ਜੈਸ ਨੋ ਵੀਰ ਜੀ?
ਇਹ ਵੀ ਵੀਰ ਜੀ 75,000 ਰੁਪਇਆ ਮੁੱਲ ਕਰਦੇ ਤੇ 72 ਦੀ ਹਾਂ ਨਾ।
72 ਦੀ?
ਹਾਂ।
ਬਸ ਤਿੰਨੇ ਪਸ਼ੂ ਆ। ਲਓ ਭਾਈ ਸੱਜਣੋ, ਆਪਣੇ ਤਿੰਨ ਪਸ਼ੂ ਆ ਵੀਰ ਪੰਨੂ ਦੇ ਕੋਲ, ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ।
ਤਿੰਨੇ ਪਸ਼ੂ ਆ ਜੀ।
ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।